ਸਾਹਮਣੇ ਸੇ ਸਾਈਡ ਤੱਕ।
मातरम! वंदे मातरम! वंदे मातरम! भारत माता की जय! भारत माता की जय! वंदे मातरम! वंदे मातरम!
भारत माता की जय! भारत माता की जय! वंदे मातरम! वंदे मातरम! वंदे मातरम! ਜੈ ਹਿੰਦ, ਜੈ ਭਾਰਤ।
ਲਈ ਇਹ ਨਾਮੁਮਕਿਨ ਨਹੀਂ ਕਰਨਾ। ਹਿੰਦੁਸਤਾਨ ਮੈਂ ਜਦੋਂ ਉੱਥੇ ਗਈ ਤੇ ਸਾਰੇ ਪਹਿਲਾਂ ਤਾਂ ਦੇਖ ਕੇ ਹੈਰਾਨ ਸੀਗੇ ਕਿ ਛੋਟੇ ਬੱਚੇ, ਛੋਟੀ ਜਿਹੀ ਉਮਰ 'ਚ ਤੁਸੀਂ ਆ ਗਏ। ਪਰ ਮੈਂ ਦੇਖਿਆ ਕਿ ਉੱਥੇ ਸਾਡੇ ਹਿੰਦੁਸਤਾਨ ਦੇ ਹੋਰ ਵੀ ਬਹੁਤ ਜ਼ਿਆਦਾ ਟੀਮ ਆਈ ਸੀਗੀ, ਜਿਹੜੇ ਕਿ ਕਾਫੀ ਏਜ ਦੇ ਸੀ, ਤੇ ਆਲੇ ਦੁਆਲੇ ਦੇਸ਼ਾਂ ਤੋਂ ਜਿਹੜੇ ਬੰਦੇ ਆਏ ਸੀਗੇ, ਉਹ ਥੱਲੇ ਆਈ ਜਾਂਦੇ ਸੀਗੇ, ਪਰ ਸਾਡੇ ਹਿੰਦੁਸਤਾਨੀਆਂ ਨੇ ਹਾਰ ਨਹੀਂ ਮੰਨੀ। ਉਹ ਪੂਰੇ ਸ- ਉੱਪਰ ਗਏ, ਸਮਿਟ ਕੀਤਾ ਤੇ ਵਾਪਸ ਆਏ। ਤਾਂ ਮੈਂ ਕਹਿੰਦੀ ਹਾਂ ਕਿ ਸਾਡੇ ਹਿੰਦੁਸਤਾਨ ਵਿੱਚ ਬਹੁਤ ਪਾਵਰ ਆ, ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਫਿਰ ਵੀ ਆਪਣਿਆਂ ਦਾ ਪਿਆਰ, ਸਾਰਿਆਂ ਦੇ ਸਪੋਰਟ ਦੇ ਨਾਲ ਮੈਂ ਉੱਥੇ ਉੱਪਰ ਤੱਕ ਗਈ। ਉੱਥੇ ਵੈਦਰ ਬਹੁਤ ਖਰਾਬ ਸੀ। ਤੁਸੀਂ ਮੇਰਾ ਦੇਖ ਰਹੇ ਹੋਵੋਗੇ ਫੇਸ ਪੂਰਾ ਇੱਕਦਮ ਇੱਦਾਂ ਜਿੱਦਾਂ ਸੱਪ ਦੀ ਚਮੜੀ ਉੱਤਰਦੀ ਹੁੰਦੀ, ਪੂਰਾ ਉੱਦਾਂ ਹੋ ਗਿਆ ਸੀਗਾ ਹਾਲਤ। ਬਾਕੀ ਠੀਕ ਸੀ ਸਭ। ਵਧੀਆ ਸਵਾਗਤ ਕੀਤਾ ਮੈਨੂੰ ਮੈਨੂੰ ਤੁਸੀਂ ਬਹੁਤ ਵਧੀਆ ਗਿਫਟ ਦਿੱਤਾ। Thank
ਮੈਂ ਤਾਂ ਅੱਜ ਬਹੁਤ ਫਖਰ ਮਹਿਸੂਸ ਕਰ ਰਿਹਾ ਵੀ ਇੱਕ ਲੜਕੀ ਛੋਟੀ ਜਿਹੀ ਏਜ 'ਚ ਐਡੀ ਬੜੀ ਉਚਾਈਆਂ ਨੂੰ ਅ, ਛੂ ਕੇ ਆਈ ਹੈ। ਮੈਂ ਇਹਦਾ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ ਔਰ ਇਹਨਾਂ ਦੇ ਮਾਤਾ ਜੀ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੀ ਕੁੱਖ ਤੋਂ ਇਸ ਅ, ਬੱਚੀ ਨੂੰ ਜਨਮ ਦਿਆ ਹੈ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇੱਕ ਬਹਾਦਰ ਲੜਕੀ ਨੂੰ ਇਹਨਾਂ ਨੇ ਜਨਮ ਦਿੱਤਾ।
एक अभी थोड़ी सभी लोग स्टाफ वो अपना।
ਲੇਹ ਲੇਹ।